ਇੱਕ ਲਾਣੇ, ਤੂੰ ਚੁੱਪ ਕਰ, ਬਹਿ ਜਾ, ਆਰਾਮ ਨਾਲ ਬਹਿ ਜਾ, ਤੂੰ ਲੋਕਾਂ ਸਾਹਮਣੇ ਬੋਲ ਹੀ ਨਹੀਂ ਸਕਦਾ। ਕੀ ਪੁੱਛਿਆ ਸੀ ਮੈਂ ਰਾਜੇ ਵੜਿੰਗ ਨੂੰ? ਆ ਫੇਰ ਫਿਰਦਾ ਹੁਣ। ਯਾਰ, ਕਿੰਨੀ ਕੁ ਵਾਰੀ ਹਾਰੂਗਾ ਬੰਦਾ ਇਹ? 17 ਚ ਇਹਨੇ ਹਰਾਇਆ, 19 ਚ ਮੈਂ ਹਰਾਇਆ, 22 ਚ ਫੇਰ ਇਹਨੇ ਹਰਾਇਆ, ਫੇਰ ਹੁਣ ਐਤਕੀ ਹੋਰ ਚੋਣ ਨਿਸ਼ਾਨ ਹੈ, ਹੁਣ ਆ ਹਰਾਊ, ਹਰਿੰਦਰ ਹਰਾਊਗਾ। ਦੱਸ, ਜਵਾਕਾਂ ਤੋਂ ਹਾਰੀ ਜਾਂਦਾ ਕਿ ਯਾਰ ਕੀ ਯਾਰ, ਥੋੜਾ ਜਿਹਾ ਬੰਦਾ ਊਂ ਕਿਹੜਾ ਆਉਣਾ ਬਰਨਾਲੇ, ਊਂ ਵੀ ਤਾਂ ਚੰਡੀਗੜ੍ਹ ਹੀ ਰਹਿਣਾ, ਵੋਟਾਂ ਵੇਲੇ ਕਾਗਜ਼ ਭਰਨਾ ਆਉਂਦਾ, ਫਿਰ ਚਲੇ ਜਾਂਦਾ। ਉਹਨੂੰ ਐ ਬਰਨਾਲੇ ਵਾਲੇ ਕਮਲੇ ਹੀ ਨੇ, ਉਹੀ ਪਾ ਦਿੰਦੇ ਨੇ। ਉਹ ਪਹਿਲਾਂ ਸੀ ਭਾਈ ਜ਼ਮਾਨਾ, ਇੱਕ ਲਾਣੇਦਾਰ ਦੇ ਕਹੇ ਤੇ 20 ਦੀਆਂ 20 ਪੈ ਜਾਂਦੀਆਂ ਸੀ ਘਰ ਦੀਆਂ। ਹੁਣ ਨਹੀਂ, ਹੁਣ ਤਾਂ ਅਗਲਾ ਕਹਿੰਦਾ, ਭਾਈ ਬਾਪੂ ਤੂੰ ਆਪਦਾ ਦੇਖ, ਸਾਡਾ ਤਾਂ ਦੇਖ ਲਿਆ, ਅਸੀਂ ਤਾਂ ਚੱਕ ਲਿਆ ਕੰਮ, WhatsApp ਤੇ ਪੜ੍ਹ ਲਿਆ ਅਸੀਂ ਤਾਂ ਸਾਰਾ ਕੁਝ। ਸੋ ਪਹਿਲਾਂ ਵਾਲਾ ਜ਼ਮਾਨਾ ਸੀ। ਆਹ ਪੱਤਰਕਾਰ ਵੀਰ ਖੜੇ, ਜਗਸੀਰ ਖੜਾ, ਆਹ ਸਾਰੇ ਮੀਡੀਆ ਵਾਲੇ ਸਾਡੇ ਮੁੰਡੇ 14 ਦੇ, ਜਦੋਂ ਮੈਂ ਹਜੇ ਐਮਪੀ ਵੀ ਨਹੀਂ ਬਣਿਆ ਸੀ, ਮੈਂ ਪ੍ਰਚਾਰ ਕਰਨ ਆਇਆ ਸੀ, ਉਦੋਂ ਦੇ ਇਹ ਸਾਨੂੰ ਕਵਰ ਕਰਦੇ ਆ। ਔਰ ਅੱਜ ਸਰਕਾਰ 'ਚ ਆ, ਤਾਂ ਇਹਨਾਂ ਦਾ ਹੱਕ ਬਣਦਾ ਕਿ ਇਹ ਕਵਰ ਕਰਨ। ਪਹਿਲਾਂ ਇਸੇ ਚੌਂਕ 'ਚ ਵਾਅਦੇ ਕਰਨ ਆਉਂਦੇ ਸੀ। ਅੱਜ ਮੈਨੂੰ ਚੰਗਾ ਲੱਗਿਆ ਕਿ ਜਦੋਂ ਮੀਤ ਬੋਲ ਰਿਹਾ ਸੀ, ਅੱਜ ਜੋ ਕੰਮ ਕੀਤੇ ਨੇ ਉਹ ਦੱਸਣ ਆਏ ਆ, ਵਾਅਦੇ ਨਹੀਂ ਕਰਨ ਆਏ ਹੁਣ। ਜਦੋਂ ਸਰਕਾਰ 'ਚ ਹੀ ਲਿਆਤੇ।
ਇੱਥੇ ਧਨੌਲੇ ਵਾਲੇ ਖੜੇ ਹੋਣਗੇ, ਕਦੇ ਧਨੌਲੇ ਨੂੰ ਕਿਸੇ ਨੇ 25 ਰੁਪਏ ਨਹੀਂ ਦਿੱਤੇ ਤੇ ਤੁਸੀਂ 25 ਕਰੋੜ ਰੁਪਈਆ ਸਰ ਕੱਲੇ ਧਨੌਲੇ ਨੂੰ ਦਿੱਤੇ।
ਧਨੌਲੇ ਨੂੰ ਸਾਲ ਲੈ, ਹਾਂ। 25 ਕਰੋੜ ਰੁਪਇਆ ਕੱਲੇ ਤਾਂ, ਯਾਰ, ਤੁਹਾਡੇ ਪੈਸੇ ਨੇ, ਤੁਹਾਨੂੰ ਦੇਣੇ ਨੇ, ਮੈਂ ਕਿਹੜਾ ਘਰੇ ਛਾਪਦਾ? ਪਹਿਲਾਂ ਵਾਲੇ ਇਹ ਵੀ ਨਹੀਂ ਦਿੰਦੇ ਸੀ ਆਪਦੇ ਕੋਲ, ਆਪਦੇ ਆਪਦੇ ਵਾਲੇ ਪਾਸੇ। ਨਾਲ ਲੈ ਜਾਓਗੇ, ਨਾਲ ਲੈ ਜਾਓਗੇ, ਲੈ ਗਏ। ਉਹ ਦੇਖ ਲਓ, ਉਹ ਜਿਹੜੇ ਕਹਿੰਦੇ ਸੀ ਰਾਜ ਕਰਾਂਗੇ 25 ਸਾਲ, ਚਾਰ ਬੰਦੇ ਨਹੀਂ ਥੇ ਲੜਨ ਨੂੰ। ਇਲੈਕਸ਼ਨ ਵਾਸਤੇ ਚਾਰ ਬੰਦੇ ਨਹੀਂ ਥੇ। ਅਕਾਲੀ ਦਲ ਦੇ ਖੜੇ ਹੋਣਗੇ, ਬਜ਼ੁਰਗ ਵੀ ਨੇ ਜਿਹੜੇ ਅਕਾਲੀ ਦਲ ਸੀ। ਮੈਂ ਨਹੀਂ ਕਹਿੰਦਾ ਕੋਈ ਪਾਰਟੀ ਮਾੜੀ ਹੁੰਦੀ ਹੈ, ਪਰ ਹੁਣ ਕਰੀਏ ਕੀ ਵੀ ਜਦੋਂ ਹੁਣ ਉਹਨਾਂ ਨੇ ਬੇੜਾ ਹੀ ਬਹਾਤਾ, ਹੁਣ ਜਦੋਂ ਕੀ ਕਰੀਏ? ਉਹ ਡੁੱਬਦੀ ਬੇੜੀ ਦਾ ਹੁਣ ਕੀ ਕਰੀਏ? ਮਲਾਹ ਹੀ ਜਿਹਦਾ ਹੁਣ ਉਹ ਘਰੋਂ ਨਹੀਂ ਬਾਹਰ ਨਿਕਲ ਸਕਦੇ, ਕਿਉਂਕਿ ਉਹ ਹੈਗਾ ਨਾ, ਧੋਖੇ ਕੀਤੇ ਨਾ, ਪਰਮਾਤਮਾ ਨਾਲ ਧੋਖੇ ਕੀਤੇ, ਰੱਬ ਨੂੰ ਟੱਬ ਸਮਝਦੇ ਸੀ ਉਹ, ਬੇਅਦਬੀਆਂ ਕਰਾਈਆਂ। ਹਜੇ ਤੱਕ ਮੈਂ ਉਹਨਾਂ ਕੇਸਾਂ ਨੂੰ ਠੀਕ ਕਰੀ ਜਾਂਦਾ। ਐਸੀਆਂ ਗੱਲਾਂ ਲਿਖ ਗਏ ਆਪਸ 'ਚ ਹੀ। ਮੈਂ ਜਦੋਂ ਕੇਸ, ਮੈਂ ਵਾਅਦਾ ਕੀਤਾ ਹੋਇਆ ਏ ਕਿ ਮੈਂ ਅੰਦਰ ਦੇਣੇ ਆ ਉਹ ਜਿਹੜੇ ਬੇਅਦਬੀ ਬਰਗਾੜੀ ਵਾਲੀ ਜਾਂ ਜਿਹੜੀ ਕੋਟਕਪੂਰੇ ਵਾਲੀ ਹੋਈ ਹੈ, ਮੈਂ ਅੰਦਰ ਦੇਣੇ, ਪਰ ਜੇ ਮੈਂ ਕੱਚੇ ਪੈਰੀਂ ਕਰ ਦੂੰਗਾ, ਬਾਹਰ ਆ ਜਾਣਗੇ। ਕਾਗਜ਼ ਪੱਤਰ ਹੀ ਐਂ ਲਿਖ ਗਏ। 2015 ਦੀ ਗੱਲ ਹੈ, ਸਰਕਾਰ ਇਹਨਾਂ ਦੀ ਸੀ, 17 ਚ ਫੇਰ ਇਹਨਾਂ ਦੀ ਹੋਈ ਸੀ, ਕੈਪਟਨ ਇਹਨਾਂ ਦਾ ਹੀ ਸੀ। ਇਹੋ ਜਿਹਾ ਕੁਝ ਲਿਖ ਗਏ। ਮੈਂ ਵਕੀਲਾਂ ਨੂੰ, ਵੱਡੇ ਵੱਡੇ ਮਹਿੰਗੇ ਵਕੀਲਾਂ ਨੂੰ ਬੁਲਾ ਕੇ ਸਲਾਹਾਂ ਲੈ ਰਿਹਾ ਵੀ ਦੱਸੋ ਯਾਰ, ਇਹ ਹੋਇਆ ਤਾਂ ਗਲਤ ਹੈ, ਪਰ ਇਹ ਐਂ ਥੋੜੀ ਹੋ ਸਕਦਾ ਵੀ ਇਹਨਾਂ ਚੋਂ ਕਿਸੇ ਨੇ ਕੀਤਾ ਹੀ ਨਹੀਂ, ਵੀ ਇਹ ਬਚ ਜਾਣਗੇ। ਐਂ ਕਿਵੇਂ ਬਚ ਜਾਣਗੇ ਜੀ? ਸਾਡੇ ਪੰਜਾਬ ਦੇ ਵਿੱਚ ਅਸੀਂ ਬਾਪੂ ਮੰਨਦੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ, ਆਪਣਾ ਪਿਓ ਮੰਨਦੇ ਹਾਂ, ਤੇ ਸਾਡੇ ਘਰੇ ਸਾਡਾ ਬਾਪੂ ਦੀ ਇੱਜ਼ਤ ਰੁਲ ਜੇ ਤੇ ਫਿਰ ਬਾਹਰ ਕੀ ਉਮੀਦ ਕਰਾਂਗੇ ਆਪਾਂ? ਮਿਲੂਗੀ ਸਜ਼ਾ, ਮਿਲੂਗੀ। ਮੇਰੇ ਤੇ ਯਕੀਨ ਰੱਖਿਓ, ਲੇਟ ਹੋ ਸਕਦਾ ਹੈ, ਪਰ ਕਾਗਜ਼ੀ ਕੰਮ ਹੈ, ਕੀ ਕਰੀਏ? ਸੋ ਵੀਰੋ, ਇਹਨਾਂ ਨੇ ਧੋਖੇ ਕੀਤੇ ਆ। ਦੇਖੋ, ਬਾਬੇ ਨਾਨਕ ਦੀ ਤੱਕੜੀ ਕਹਿ ਕੇ ਵੋਟਾਂ ਮੰਗਦੇ ਰਹੇ, ਉਸੇ ਬਾਬੇ ਨਾਨਕ ਦੀ ਬਾਣੀ ਰੋਲਤੀ। ਅੱਜ ਫਿਰ ਕਿੱਥੇ ਨੇ? ਕਿੱਥੇ ਨੇ? ਕਿੱਥੇ ਨੇ ਅੱਜ? ਹੈਗੇ ਕਿਤੇ? ਤੱਕੜੀ ਕਿੱਥੇ ਗਈ? ਉਹ ਬਾਬੇ ਨਾਨਕ ਵਾਲੀ ਹੈ ਨਹੀਂ ਸੀ। ਉਹ ਬਾਬੇ ਨਾਨਕ ਵਾਲੀ ਤਾਂ ਤੇਰਾ, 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 ਸਭ ਕੁਝ ਤੇਰਾ ਤੋਲਦੀ ਸੀ। ਤੇ ਇਹਨਾਂ ਵਾਲੀ ਮੇਰਾ, ਮੇਰਾ ਸਭ ਕੁਝ, ਢਾਬੇ ਵੀ ਮੇਰੇ, ਬੱਸਾਂ ਵੀ ਮੇਰੀਆਂ, ਰੇਤਾ ਵੀ ਮੇਰਾ, ਸਭ ਮੇਰਾ। ਲੈ ਕੇ ਨਾਲ ਲੈ ਗਏ। ਉਹ ਫਿਰਦੇ ਆ ਹਾਰ ਹੂਰ ਕੇ। ਸਿੱਧੀ ਜਾ ਕੇ ਚੀਮੇ ਨਿਕਲਦੀ ਹੈ, ਚੀਮਿਆਂ ਤੋਂ ਮੇਰਾ ਪਿੰਡ ਹੈ। ਆਹ ਜਿਹੜੇ ਤੁਹਾਡੇ ਪਿੰਡ ਨੇ, ਸੇਖਾ, ਝਲੂਰ, ਨੰਗਲ, ਮੈਂ ਘੱਟੂ, ਬਾਲੀਆਂ, ਮੈਂ ਯਾਰ ਸਾਡੀਆਂ ਰਿਸ਼ਤੇਦਾਰੀਆਂ ਨੇ, ਆਪਸ ਚ ਇੱਕ ਦੂਜੇ ਇੱਕ ਪੱਤਣ ਦਾ ਪਾਣੀ ਪੀਂਦੇ ਆ। ਮੇਰੀ ਕੋਈ ਔਕਾਤ ਹੈ ਵੀ ਮੈਂ ਇਹਨਾਂ ਨੂੰ ਹਰਾ ਦੂੰਗਾ? ਇਹ ਤੁਸੀਂ ਕੀਤਾ ਬਾਈ ਕੰਮ, ਇਹ ਕੰਮ ਤੁਹਾਡਾ। ਮੇਰਾ ਤਾਂ ਊਂ ਹੀ ਨਾਂ ਹੀ ਲੱਗਦਾ ਬਾਈ, ਮੇਰਾ ਤਾਂ ਨਾਂ ਹੀ ਲੱਗਦਾ, ਕੰਮ ਤੁਸੀਂ ਕੀਤਾ ਹੈ। ਅਰੇ ਐਤਕੀਂ ਵੀ ਤੁਸੀਂ ਹੀ ਕਰੋਗੇ ਹੁਣ। ਹੈਂ, ਹੋ ਗਿਆ? ਲੈ, ਵਾਹ, ਨਿਬੜ ਗਿਆ ਕੰਮ। ਚਲੋ ਜੀ, ਦੋ ਵੇਲਿਆਂ ਦਾ ਇੱਕ ਵੇਲਾ, ਲਾਈਟ ਮੱਥੇ ਲੱਗਦੀ ਹੈ, ਕਹਿੰਦਾ ਹੋ ਗਿਆ ਕੰਮ ਭਾਈ। ਉਹ ਮੇਰੇ ਵੀ 32 ਦੰਦ ਆ, ਮੇਰੀ ਮਾਂ ਮੈਨੂੰ ਕਹਿੰਦੀ ਹੁੰਦੀ ਆ, ਵੇ ਪੁੱਤ ਬਾਹਲਾ ਨਾ ਵੇ ਬੋਲਿਆ ਕਰ ਵੇ, ਤੇਰੇ 32 ਦੰਦ ਨੇ ਵੇ, ਸੱਚੀਆਂ ਹੋ ਜਾ। ਮੈਂ ਕਿਹਾ ਸੀ ਓਏ, ਅਕਾਲੀ ਦਲ 1920 ਚ ਸ਼ੁਰੂ, 2019 ਚ ਖਤਮ। ਉਹ ਨਿਬੜ ਗਿਆ ਜੀ ਕੰਮ। ਕੀ ਕਰੀਏ? ਮੈਂ ਕੀਤਾ ਵੀ ਉਹਨਾਂ ਦੀਆਂ ਕਰਤੂਤਾਂ ਨੇ ਕੀਤਾ ਯਾਰ, ਮੈਂ ਕੀਤਾ? ਮੈਂ ਹਰਾਇਆ ਉਹਨਾਂ ਨੂੰ? ਉਹਨਾਂ ਦੀਆਂ ਕਰਤੂਤਾਂ ਨੇ ਹਰਾਇਆ, ਨਹੀਂ ਤਾਂ ਲੋਕਾਂ ਨੇ ਹਾਰ ਵੀ ਪਾਏ ਸੀ, ਐਡੀ ਗੱਲ ਨਹੀਂ। ਪੰਜ ਵਾਰੀ ਮੁੱਖ ਮੰਤਰੀ ਬਣਾਇਆ ਪ੍ਰਕਾਸ਼ ਸਿੰਘ ਬਾਦਲ ਨੂੰ। ਅੱਜ ਮੈਂ ਹੁਣ ਬਠਿੰਡੇ ਜਾਊਂ, ਕੱਲ੍ਹ ਨੂੰ ਮੈਂ ਗਿੱਦੜਬਾਹੇ ਹਾਂ। ਤੁਸੀਂ ਦੇਖੋ ਕੁਦਰਤ, ਕੱਲ੍ਹ ਨੂੰ ਗਿੱਦੜਬਾਹੇ 'ਚ ਮੈਂ ਪ੍ਰਚਾਰ ਕਰੂੰਗਾ ਤੇ ਉੱਥੇ ਅਕਾਲੀ ਦਲ ਦਾ ਉਮੀਦਵਾਰ ਹੀ ਹੈ ਨਹੀਂ ਯਾਰ। ਦੇਖੋ ਕੁਦਰਤ ਯਾਰ, ਜਿੱਥੋਂ ਪੰਜ ਵਾਰੀ ਐਮਐਲਏ ਬਣੇ ਪ੍ਰਕਾਸ਼ ਸਿੰਘ ਬਾਦਲ, ਅੱਜ ਉਮੀਦਵਾਰ ਹੈ ਨਹੀਂ, ਮਸ਼ੀਨ 'ਚ ਚੋਣ ਨਿਸ਼ਾਨ ਹੀ ਹੈ ਨਹੀਂ। ਕੀ ਯਾਰ ਹੈ ਬਈ? ਬਸ ਉਹ ਦੋਨੇ ਪਾਸੇ ਗੱਲ ਬੋਚਦਾ ਸੀ ਉਹ ਵੀ, ਇੱਧਰਲੇ ਪਾਸੇ ਵੀ, ਹਾਂ, ਇਹ ਰਲਿਆ ਹੋਇਆ ਸੀ ਮਤਲਬ ਤੂੰ ਆ, ਇਹੀ ਹੁੰਦਾ ਵੀ ਰਲੇ ਹੋਏ ਨੇ। ਹਾਂ, ਵੀ ਦੋਨੇ ਪਾਸਿਓਂ ਗੱਲ ਬੋਚਦਾ ਸੀ ਭਾਈ ਉਹ। ਇਹ ਪਬਲਿਕ ਹੈ, ਲੋਕਾਂ ਦੀ ਹੈ, ਲੋਕਾਂ ਦੀ।
ਰੋਂਦੇ ਰੋਂਦੇ ਆਓਗੇ।